ਜੇ ਭਾਈ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਤੂੰ ਪ੍ਰੀਤ ਨਹੀਂ ਪਾਈ ਤੇ ਗੁਰੂ ਦੇ ਬਚਨ ਨਹੀਂ ਮੰਨੇ, ਤੇ ਤੇਰਾ ਜੀਵਨ ਆ ਜਿਹੜਾ ਫਟਕਾਰਯੋਗ ਹੈ। ਜਿਸ ਜਿਉਣ ਵਿੱਚ ਪਰਮਾਤਮਾ ਨਾਲ ਪਿਆਰ ਨਾ ਬਣੇ, ਫਟਕਾਰਯੋਗ ਆ ਜੀਵਨ, ਜੇ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਨਹੀਂ ਹੈ ਤਾਂ ਤੇਰਾ। ਜਿਤ ਕਮ ਹਰ ਵਿਸਰੇ ਦੂਜੇ ਲੱਗੇ ਜਾਏ। ਮਹਾਰਾਜ ਕਹਿੰਦੇ ਐਸਾ ਵੀ ਕੰਮ ਫਟਕਾਰਯੋਗ ਹੈ ਜਿਸ ਕੰਮ ਵਿੱਚ ਲੱਗਿਆਂ ਪਰਮਾਤਮਾ ਭੁੱਲ ਜਾਏ ਅਤੇ ਮਨੁੱਖ ਮਾਇਆ ਦੇ ਮੋਹ ਵਿੱਚ ਜਾ ਫਸੇ। ਇਹੋ ਜਿਹਾ ਕੰਮ ਵੀ ਫਟਕਾਰਯੋਗ ਹੈ ਤੇ ਜੀਣਾ ਵੀ ਫਟਕਾਰਯੋਗ ਆ, ਜੀਵਨ ਵੀ ਫਟਕਾਰਯੋਗ ਆ ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਪ੍ਰੀਤ ਨਹੀਂ ਪਾਉਂਦਾ ਤਾਂ। ਤੇ ਕੰਮ ਵੀ ਫਟਕਾਰਯੋਗ ਹੈ ਜਿਸ ਕੰਮ ਕਰਨ ਵਾਸ ਕਰਨ ਲੱਗਿਆਂ ਉਹ ਪ੍ਰਭੂ ਪਰਮਾਤਮਾ ਭੁੱਲ ਜੇ। ਕੋਈ ਵੀ ਕੰਮ ਕਰਨਾ ਉਸ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਣਾ ਭਾਈ। ਐਸਾ ਸਤਿਗੁਰ ਸੇਵੀਏ ਮਨਾ, ਜਿਤ ਸੇਵੀਏ ਗੋਬਿੰਦ ਪ੍ਰੀਤ ਉਪਜੇ, ਅਵਰ ਵਿਸਰ ਸਭ ਜਾਏ। ਮਹਾਰਾਜ ਕਹਿੰਦੇ ਹੇ ਮੇਰੇ ਮਨ, ਇਹੋ ਜਿਹੇ ਗੁਰੂ ਦੀ ਸ਼ਰਨ ਪੈਣਾ ਚਾਹੀਦਾ ਹੈ ਜਿਸ ਦੀ ਸ਼ਰਨ ਪਿਆਂ ਪਰਮਾਤਮਾ ਨਾਲ ਪਿਆਰ ਪੈਦਾ ਹੋ ਜਾਏ ਅਤੇ ਹੋਰ ਮਾਇਆ ਆਦਿਕ ਦਾ ਪਿਆਰ ਸਾਰਾ ਭੁੱਲ ਜਾਏ। ਹਰ ਸੇਤੀ ਚਿਤ ਗਹਿ ਰਹੇ, ਜਰਾ ਕਾ ਭਉ ਨਾ ਹੋਵੀ, ਜੀਵਨ ਪਦਵੀ ਪਾਏ। ਦੁਬਾਰੇ ਫੇਰ ਪੰਕਤੀ ਪੜ੍ਹਦਾ ਜੀ। ਹਰ ਸੇਤੀ ਚਿੱਤ ਗਹਿ ਰਹੇ, ਜਰਾ ਕਾ ਭਉ ਨਾ ਹੋਵੀ, ਜੀਵਨ ਪਦਵੀ ਪਾਏ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਨੇ ਦੱਸਿਆ, ਜਿਸ ਦੀ ਸ਼ਰਨ ਪਿਆਂ ਪਰਮਾਤਮਾ ਨਾਲ ਚਿੱਤ ਸਦਾ ਜੁੜਿਆ ਰਹੇ ਅਤੇ ਇਹੋ ਜਿਹਾ ਆਤਮਿਕ ਜੀਵਨ ਦਾ ਦਰਜਾ ਮਿਲ ਜਾਏ ਜਿਸ ਨੂੰ ਕਦੇ ਬੁਢੇਪਾ ਬੁਢੇਪੇ ਦਾ ਡਰ ਨਾ ਹੋਵੇ, ਜੋ ਆਤਮਿਕ ਦਰਜਾ ਕਦੇ ਕਮਜ਼ੋਰ ਨਾ ਹੋ ਸਕੇ। ਰਹਾਉ। ਗੋਬਿੰਦ ਪ੍ਰੀਤ ਸਿਉ ਇਕ ਸਹਿਜ ਉਪਜਿਆ, ਵੇਖ ਜੈਸੀ ਭਗਤ ਬਣੀ। ਗੋਬਿੰਦ ਪ੍ਰੀਤ ਸਿਉ ਇਕ ਸਹਿਜ ਉਪਜਿਆ, ਵੇਖ ਜੈਸੀ ਭਗਤ ਬਣੀ। ਪਰਮਾਤਮਾ ਨਾਲ ਪਿਆਰ ਪਾਇਆਂ ਮਨੁੱਖ ਦੇ ਅੰਦਰ ਇੱਕ ਅਚਰਜ ਆਤਮਿਕ ਅਡੋਲਤਾ ਪੈਦਾ ਹੁੰਦੀ ਹੈ, ਹੈਰਾਨ ਕਰਨ ਵਾਲੀ ਭਗਤੀ ਦਾ ਰੰਗ ਬਣਦਾ ਹੈ।
ਆਪ ਸੇਤੀ ਆਪ ਖਾਇਆ ਤਾਂ ਮਨ ਨਿਰਮਲ ਹੋਆ, ਜੋਤੀ ਜੋਤ ਸਮਾਈ। ਅੰਦਰੇ ਅੰਦਰ ਹੀ ਮਨੁੱਖ ਦੇ ਅੰਦਰੋਂ ਆਪਾ ਭਾਵ ਹੰਕਾਰ ਮੁੱਕ ਜਾਂਦਾ ਹੈ। ਜਦੋਂ ਆਪਾ ਭਾਵ ਮੁੱਕਦਾ ਹੈ, ਤਦੋਂ ਮਨ ਪਵਿੱਤਰ ਹੋ ਜਾਂਦਾ ਹੈ। ਤਦੋਂ ਮਨੁੱਖ ਦੀ ਸੁਰਤ ਰੱਬੀ ਨੂਰ ਵਿੱਚ ਲੀਨ ਰਹਿੰਦੀ ਹੈ। ਬਿਨ ਭਾਗਾਂ ਐਸਾ ਸਤਿਗੁਰ ਨਾ ਪਾਈਏ, ਜੇ ਚੱਲੇ ਸਭ ਕੋਏ, ਜੇ ਲੋਚੇ ਸਭ ਕੋਏ। ਵਾਹਿਗੁਰੂ। ਬਿਨ ਭਾਗਾਂ ਐਸਾ ਸਤਿਗੁਰ ਨਾ ਪਾਈਏ, ਜੇ ਲੋਚੇ ਸਭ ਕੋਏ। ਜੇ ਦਾ ਮਤਲਬ ਹੁੰਦਾ ਵੀ ਜੋ ਲੋਚੇ ਸਭ ਕੋਏ। ਪਰ ਹੇ ਭਾਈ, ਚਾਹੇ ਹਰੇਕ ਮਨੁੱਖ ਪਿਆ ਤਾਂਘ ਕਰੇ, ਕਿਸਮਤ ਤੋਂ ਬਿਨਾਂ ਅਜਿਹਾ ਗੁਰੂ ਨਹੀਂ ਮਿਲਦਾ ਜਿਸ ਦੇ ਮਿਲਿਆਂ ਮਨੁੱਖ ਦੇ ਅੰਦਰੋਂ ਮਾਇਆ ਦੇ ਮੋਹ ਵਾਲੀ ਕੰਧ ਦੂਰ ਹੋ ਜਾਏ। ਨਹੀਂ ਕਿਸਮਤ ਤੋਂ ਬਿਨਾਂ ਮਿਲਦਾ ਤੇ ਕਿਸਮਤ ਬਣਾਉਣੀ ਪੈਂਦੀ ਆ ਜੀ। ਕਿਸਮਤ ਕਿਵੇਂ ਬਣੇਗੀ? ਗੁਰੂ ਦੇ ਚਰਨਾਂ ਵਿੱਚ ਆਈਏ, ਗੁਰੂ ਦੇ ਬਚਨ ਸੁਣੀਏ ਤੇ ਗੁਰੂ ਦੇ ਬਚਨਾਂ ਤੇ ਪਹਿਰਾ ਦਈਏ, ਫਿਰ ਆਪਣੇ ਜੀਵਨ ਵਿੱਚ ਲਾਗੂ ਕਰੀਏ। ਇਹ ਫਿਰ ਤੇਰੀ ਚੰਗੀ ਕਿਸਮਤ ਬਣਾ ਦੂਗਾ ਇਹ ਕੰਮ ਕੀਤਾ ਹੋਇਆ। ਜਦੋਂ ਚੰਗੀ ਕਿਸਮਤ ਬਣ ਗਈ, ਫਿਰ ਪ੍ਰਭੂ ਪਰਮਾਤਮਾ ਨੇ ਮਿਲ ਪੈਣਾ। ਕੂੜੇ ਕੀ ਪਾਲ ਵਿੱਚੋਂ ਨਿਕਲੇ ਤਾਂ ਸਦਾ ਸੁਖ ਹੋਏ। ਕੂੜੇ ਦਾ ਮਤਲਬ ਆ ਝੂਠ। ਜਦੋਂ ਇਹ ਕੰਧ ਨਿਕਲ ਜਾਂਦੀ ਹੈ ਤੇ ਹਰੀ ਨਾਲ ਮਿਲਾਪ ਹੋ ਜਾਂਦਾ ਹੈ। ਜਦੋਂ ਝੂਠ ਬਿਰਤੀ ਖਤਮ ਹੋ ਜਾਂਦੀ ਹੈ, ਝੂਠੀ ਬਿਰਤੀ ਖਤਮ ਹੋ ਜਾਂਦੀ ਹੈ ਨਾ, ਫਿਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਮਨ ਜੁੜਦਾ। ਮਹਾਰਾਜ ਨੇ ਦੱਸਿਆ ਵੀ ਜਦੋਂ ਇਹ ਕੰਧ ਝੂਠ ਵਾਲੀ ਆਪਣੇ ਵਿਚਾਲਿਓਂ ਨਿਕਲ ਜੇ, ਮਨ ਦੇ ਤੇ ਜੀਵ ਆਤਮਾ ਦੇ ਤੇ ਪਰਮਾਤਮਾ ਦੇ ਵਿਚਾਲਿਓਂ ਇਹ ਝੂਠ ਵਾਲੀ ਕੰਧ ਨਿਕਲ ਜਾਂਦੀ ਹੈ ਜਦੋਂ, ਫਿਰ ਹਰੀ ਪ੍ਰਭੂ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਤਦੋਂ ਮਨੁੱਖ ਨੂੰ ਸਦਾ ਲਈ ਆਨੰਦ ਪ੍ਰਾਪਤ ਹੋ ਜਾਂਦਾ ਹੈ। ਜ਼ਿੰਦਗੀ ਆਨੰਦਮਈ। ਕਈ ਦੇਖਦੇ ਨਾ ਆਪਾਂ, ਕਈ ਬੰਦੇ ਭਾਵੇਂ ਪਦਾਰਥ ਘੱਟ ਹੀ ਨੇ, ਘਰ-ਬਾਰ ਵੀ ਭਾਵੇਂ ਲੋਟ ਹੀ ਆ ਉਹਦਾ, ਬਾਹਲਾ ਸੋਹਣਾ ਨਹੀਂ ਹੈ, ਸੁੱਖ ਸਹੂਲਤਾਂ ਜਿਹੜੀਆਂ ਆਮ ਸਹੂਲਤਾਂ ਉਹ ਵੀ ਘੱਟ ਹੀ ਹੁੰਦੀਆਂ, ਤੇ ਉਹ ਇਨਸਾਨ ਬੜੇ, ਬੀਬੀ ਵੀ ਤੇ ਭਾਈ ਵੀ ਬੜੇ ਹੱਸਦੇ ਦੇਖੇ ਆ, ਖੁਸ਼, ਸਦਾ ਹੀ ਹੱਸਮੁੱਖ ਰਹਿਣਾ, ਆਨੰਦਮਈ ਜ਼ਿੰਦਗੀ।
ਇਹੋ ਜਿਹਾ ਜੀਵਨ ਬਣਨਾ ਚਾਹੀਦਾ ਬੰਦੇ ਦਾ, ਸਦਾ ਖੁਸ਼ ਰਹੇ। ਤੇ ਜੇ ਫਿਕਰਾਂ ਝੋਰਿਆਂ ਦੇ ਵਿੱਚ ਹੀ ਮੁਰਝਾਇਆ ਰਹਿੰਦਾ ਮਨ, ਦੁਖੀ ਹੋਇਆ ਰਹਿੰਦਾ, ਫਿਕਰ ਝੋਰਾ ਕਿਸੇ ਹੋਰ ਪਾਸੇ ਦਾ ਹੁੰਦਾ ਤੇ ਗੁੱਸਾ ਕਿਸੇ ਤੇ ਹੋਰ ਕੱਢ ਦਿੰਦੇ ਨੇ ਕਈ, ਬਹੁਤ ਨੇ। ਫਿਰ ਇਹ ਸਮਝ ਲਓ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਹੈ ਨਹੀਂ ਸਾਡੇ ਕੋਲੇ, ਤੇ ਮਨ ਸੜਿਆ ਬਲਿਆ ਰਹਿੰਦਾ ਚੌਵੀ ਘੰਟੇ। ਤੇ ਮਨ ਸ਼ਾਂਤ ਕਦੋਂ ਹੋਏਗਾ? ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਏਗਾ। ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ, ਗੁਰ ਆਗੇ ਜੀਉ ਧਰੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਨਾਨਕ, ਜਿਸ ਸੇਵਕ ਨੂੰ ਇਹੋ ਜਿਹਾ ਗੁਰੂ ਮਿਲ ਪੈਂਦਾ ਹੈ, ਉਹ ਸੇਵਕ ਅਜਿਹੇ ਗੁਰੂ ਦੀ ਕੀ ਸੇਵਾ ਕਰਦਾ ਹੈ? ਬਸ ਇਹੀ ਸੇਵਾ ਕਰਦਾ ਹੈ ਕਿ ਗੁਰੂ ਦੇ ਅੱਗੇ ਆਪਣੀ ਜਿੰਦ ਭੇਟ ਕਰਦਾ ਹੈ। ਭਾਵ ਉਹ ਸੇਵਕ ਗੁਰੂ ਦੀ ਮਰਜ਼ੀ ਨੂੰ ਆਪਣੇ ਚਿੱਤ ਵਿੱਚ ਟਿਕਾ ਲੈਂਦਾ ਹੈ, ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਇਹ ਸੇਵਾ ਕਰਦਾ ਫਿਰ ਮਨੁੱਖ। ਇਤਿਹਾਸ ਅਗਵਾਹ ਹੈ। ਜਿੰਨਾ ਵੀ ਜਿੰਨੇ ਵੀ ਸਿੰਘ ਸਿੰਘਣੀਆਂ ਦਾ ਆਪਾਂ ਨਾਂ ਲੈਂਦੇ ਹਾਂ, ਨਾਂ ਨਹੀਂ ਲਿਆ ਜਾਂਦਾ, ਅਨੇਕ ਸਿੰਘ ਸਿੰਘਣੀਆਂ ਨੇ ਕੁਰਬਾਨੀਆਂ ਕੀਤੀਆਂ, ਗੁਰੂ ਦੇ ਕਹੇ ਅਨੁਸਾਰ ਤੁਰੇ, ਗੁਰੂ ਤੋਂ ਬੇਮੁਖ ਨਹੀਂ ਹੋਏ, ਆਪਣਾ ਆਪ ਕੁਰਬਾਨ ਕਰਤਾ। ਇਹ ਗੁਰਮੁਖ ਪਿਆਰੇ ਫਿਰ ਉਸ ਗੁਰੂ ਦੇ ਹੁਕਮ ਵਿੱਚ ਤੁਰਦੇ ਹਨ। ਸਿਰ ਜਾਏ ਤਾਂ ਜਾਏ, ਫਿਰ ਸਿੱਖੀ ਸਿਦਕ ਨਾ ਜਾਏ। ਸਤਿਗੁਰ ਕਾ ਭਾਣਾ ਚਿੱਤ ਕਰੇ, ਸਤਿਗੁਰੂ ਸਤਿਗੁਰ ਆਪੇ ਕਿਰਪਾ ਕਰੇ। ਵਾਹਿਗੁਰੂ ਮਹਾਰਾਜ ਕਹਿੰਦੇ ਨਾ, ਪਰ ਭਾਣਾ ਮੰਨਣਾ ਵੀ ਕੋਈ ਸੌਖੀ ਖੇਡ ਨਹੀਂ। ਜਿਸ ਮਨੁੱਖ ਉੱਤੇ ਗੁਰੂ ਆਪ ਹੀ ਕਿਰਪਾ ਕਰਦਾ ਹੈ, ਉਹ ਮਨੁੱਖ ਗੁਰੂ ਦੇ ਹੁਕਮ ਨੂੰ ਸਦਾ ਮੰਨਦਾ ਹੈ। ਇਹ ਗੁਰੂ ਕਿਰਪਾ ਕਰਕੇ ਭਾਣੇ ਵਿੱਚ ਲਿਆਉਂਦਾ ਜੀ। ਜਿਹੜੀ ਆਪਾਂ ਅਰਦਾਸ ਵੀ ਕਰਦੇ ਹਾਂ, ਭਾਣਾ ਮੰਨਣ ਦਾ ਬਲ ਬਖਸ਼ੋ, ਇਹ ਵੀ ਗੁਰੂ ਕਿਰਪਾ ਕਰਕੇ ਭਾਣਾ ਮੰਨਣ ਦਾ ਬਲ ਬਖਸ਼ਦਾ ਹੈ ਤੇ ਤਾਂ ਹੀ ਭਾਣਾ ਮੰਨਿਆ ਜਾਂਦਾ। ਇਹ ਸੌਖੀ ਖੇਡ ਨਹੀਂ ਹੈ। ਸਿੱਖੀ ਦੋ ਧਾਰੇ ਖੰਡੇ ਦੀ ਤਰ੍ਹਾਂ ਹੈ।
ਸਿੱਖੀ ਸਿਧਾਂਤਾਂ ਤੇ ਚੱਲਣਾ, ਖੰਡੇ ਦੀ ਧਾਰ ਤੇ ਚੱਲਣਾ ਮੰਨੋ। ਤੇ ਜਦੋਂ ਗੁਰੂ ਦੇ ਹੁਕਮ ਅੰਦਰ ਆ ਗਿਆ, ਫਿਰ ਔਖੀ ਵੀ ਨਹੀਂ ਹੈ। ਫਿਰ ਉਹ ਖੰਡੇ ਦੀਆਂ ਧਾਰਾਂ ਤੇ ਚੱਲਦੇ ਨੇ, ਚਰਖੜੀਆਂ ਤੇ ਵੀ ਚੜ੍ਹ ਜਾਂਦੇ ਨੇ, ਖੋਪਰ ਵੀ ਤੁੜਵਾ ਲੈਂਦੇ ਨੇ, ਪੁੱਠੀਆਂ ਖੱਲਾਂ ਵੀ ਲੁਹਾ ਲੈਂਦੇ ਨੇ, ਆਰਿਆਂ ਥੱਲੇ ਵੀ ਖੜ੍ਹ ਜਾਂਦੇ ਨੇ, ਨੀਹਾਂ ਵਿੱਚ ਵੀ ਖੜ੍ਹ ਜਾਂਦੇ ਨੇ। ਫਿਰ ਜਦੋਂ ਗੁਰੂ ਦੇ ਭਾਣੇ ਵਿੱਚ ਆ ਜਾਂਦਾ ਨਾ ਗੁਰਮੁਖ ਪਿਆਰਾ, ਫਿਰ ਉਹਨੂੰ ਭਾਣਾ ਮੰਨਣ ਵਿੱਚ ਕੋਈ ਤਕਲੀਫ ਨਹੀਂ ਹੁੰਦੀ, ਕਿਉਂਕਿ ਉਹਨਾਂ ਦਾ ਦੇਹ ਇਤਿਹਾਸ ਟੁੱਟ ਜਾਂਦਾ। ਉਸ ਪ੍ਰਭੂ ਪਰਮਾਤਮਾ ਦੇ ਨਾਲ ਇੱਕਮਿਕਤਾ ਹੁੰਦੀ ਹੈ ਤੇ ਫਿਰ ਉਹ ਆਪਣੇ ਧਰਮ ਤੇ ਪਹਿਰਾ ਦਿੰਦੇ ਨੇ, ਫਿਰ ਸਰੀਰ ਦੀ ਪਰਵਾਹ ਨਹੀਂ ਕਰਦੇ। ਅਗਲਾ ਅਗਲਾ ਸ਼ਬਦ ਗੋਜਰੀ ਮਹੱਲਾ ਤੀਜਾ। ਹਰ ਕੀ ਉਤਮ ਸੇਵਾ ਕਰੋ, ਦੂਜੀ ਸੇਵਾ ਕਰੋ ਨ ਕੋਏ ਜੀ। ਹੇ ਭਾਈ, ਸਿਰਫ ਪਰਮਾਤਮਾ ਦੀ ਸੇਵਾ ਭਗਤੀ ਕਰੋ, ਕਿਸੇ ਹੋਰ ਦੇਵੀ ਦੇਵਤੇ ਆਦਿਕ ਦੀ ਸੇਵਾ ਪੂਜਾ ਨਾ ਕਰੋ। ਹਰ ਕੀ ਸੇਵਾ ਤੇ ਮਨੋ ਚਿੰਦਿਆ ਫਲ ਪਾਈਏ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਤੀਜੇ ਪਾਤਸ਼ਾਹ ਦੇ ਬਚਨ ਮਹਾਰਾਜ ਕਹਿੰਦੇ, ਪ੍ਰਮਾਤਮਾ ਦੀ ਸੇਵਾ ਭਗਤੀ ਕੀਤਿਆਂ ਮਨ ਇੱਛਤ ਫਲ ਪਾ ਲਈਦਾ ਹੈ। ਕਿਸੇ ਹੋਰ ਦੇਵੀ ਦੇਵਤੇ ਆਦਿਕ ਦੀ ਪੂਜਾ ਨਾਲ ਆਪਣੀ ਜ਼ਿੰਦਗੀ ਹੀ ਬੇਅਰਥ ਚਲੀ ਜਾਂਦੀ ਹੈ। ਹਰ ਮੇਰੀ ਪ੍ਰੀਤ ਰੀਤ ਹੈ, ਹਰ ਮੇਰੀ ਹਰ ਮੇਰੀ ਕਥਾ ਕਹਾਣੀ। ਹਰ ਮੇਰੀ ਪ੍ਰੀਤ ਰੀਤ ਹੈ, ਹਰ ਮੇਰੀ ਹਰ ਮੇਰੀ ਕਥਾ ਕਹਾਣੀ ਜੀ। ਹੇ ਭਾਈ, ਪਰਮਾਤਮਾ ਨਾਲ ਪਿਆਰ ਮੇਰਾ ਜੀਵਨ ਜੁਗਤ ਹੈ, ਮੇਰੀ ਜੀਵਨ ਜੁਗਤ ਹੈ। ਪਰਮਾਤਮਾ ਦੀ ਸਿਫਤ ਸਲਾਹ ਮੇਰੇ ਵਾਸਤੇ ਮਨ ਪਰਚਾਵੇ ਦੀਆਂ ਗੱਲਾਂ ਹਨ। ਕਈ ਮਨ ਪਰਚਾਵੇ ਆ ਡੀਜਿਆਂ ਦੇ ਗਾਣਿਆਂ ਤੇ ਕਰਦੇ ਆ ਨਾ, ਹੋਰ ਖੇਡਾਂ ਖੇਡ ਕੇ, ਨਾਚ ਟਾਪ ਕਰਕੇ। ਪਰ ਗੁਰੂ ਜੀ ਨੇ ਇੱਥੇ ਕਿਹਾ ਵੀ ਗੁਰ ਪ੍ਰਸਾਦ ਮੇਰਾ ਮਨ ਭੀਜੇ, ਇਹਾ ਸੇਵ ਬਣੀ ਜੀਓ। ਪਹਿਲਾਂ ਵਾਲੇ ਬੰਦ 'ਚ ਦੱਸਤਾ ਵੀ ਹੇ ਭਾਈ, ਪਰਮਾਤਮਾ ਨਾਲ ਪਿਆਰ ਮੇਰੀ ਜੀਵਨ ਜੁਗਤ ਹੈ, ਪਰਮਾਤਮਾ ਦੀ ਸਿਫਤ ਸਲਾਹ ਮੇਰੇ ਵਾਸਤੇ ਮਨ ਪਰਚਾਵੇ ਦੀਆਂ ਗੱਲਾਂ ਹਨ। ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਸੁਣਨਾ ਹੀ ਮੇਰਾ ਮਨ ਖੁਸ਼ ਰਹਿੰਦਾ ਸੁਣ ਕੇ।
ਗੁਰ ਪ੍ਰਸਾਦ ਮੇਰਾ ਮਨ ਭੀਜੇ, ਏਹਾ ਸੇਵ ਬਣੀ ਜੀਓ। ਰਹਾਉ। ਬਸ ਮੈਨੂੰ ਇਹੀ ਸੇਵਾ ਭਗਤੀ ਚੰਗੀ ਲੱਗਦੀ ਹੈ ਕਿ ਗੁਰੂ ਦੀ ਕਿਰਪਾ ਨਾਲ ਮੇਰਾ ਮਨ ਪਰਮਾਤਮਾ ਦੀ ਯਾਦ ਵਿੱਚ ਗਿੱਝ ਜਾਏ। ਰਹਾਉ। ਹਰ ਮੇਰਾ ਸਿਮਰਤ ਹਰ ਮੇਰਾ ਸ਼ਾਸਤਰ, ਹਰ ਮੇਰਾ ਬੰਧਪ ਹਰ ਮੇਰਾ ਭਾਈ। ਵਾਹ! ਹੇ ਭਾਈ, ਪਰਮਾਤਮਾ ਦਾ ਨਾਮ ਹੀ ਮੇਰੇ ਵਾਸਤੇ ਸਿਮਰਤੀਆਂ ਦੀ ਮਰਯਾਦਾ ਹੈ ਤੇ ਸ਼ਾਸਤਰਾਂ ਦੀ ਵਿਚਾਰ ਹੈ। ਪਰਮਾਤਮਾ ਹੀ ਮੇਰਾ ਰਿਸ਼ਤੇਦਾਰ ਹੈ, ਪਰਮਾਤਮਾ ਹੀ ਮੇਰਾ ਭਰਾ ਭਾਈ ਹੈ। ਇੱਕ ਹੋਰ ਪੰਕਤੀ ਪੜ੍ਹਦੇ ਹੁੰਦੇ ਹਾਂ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਓ। ਹੇ ਸੱਚੇ ਪਿਤਾ, ਤੂੰ ਹੀ ਮੇਰਾ ਮਾਂ ਪਿਓ ਆ, ਤੂੰ ਹੀ ਮੇਰਾ ਭਾਈ ਆ, ਤੂੰ ਹੀ ਮੇਰਾ ਰਿਸ਼ਤੇਦਾਰ ਹੈ। ਜਦੋਂ ਸਭ ਕੁਛ ਤੂੰ ਹੀ ਹੈ ਤੇ ਫਿਰ ਕਿਸੇ ਕਿਸਮ ਦਾ ਡਰ ਕਾਹਦਾ? ਫਿਰ ਜਿਨ੍ਹਾਂ ਨੇ ਭਾਈ, ਮਾਂ ਪਿਓ, ਭਾਈ, ਰਿਸ਼ਤੇਦਾਰ ਬਣਾਇਆ, ਫਿਰ ਉਹੀ ਖੜ੍ਹ ਗਏ ਨਾ ਆਰਿਆਂ ਥੱਲੇ। ਉਹਨਾਂ ਨੇ ਖੋਪਰ ਤੜਵਾ ਲਏ, ਉਹੀ ਨੀਹਾਂ ਵਿੱਚ ਖੜ੍ਹ ਗਏ, ਉਹੀ ਦੇਗਾਂ ਵਿੱਚ ਉਬਲ ਗਏ। ਉਹਨਾਂ ਨੇ ਹੀ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬੱਚਿਆਂ ਦੇ ਟੁਕੜੇ ਟੁਕੜੇ ਕਰਵਾ ਕੇ ਝੋਲੀਆਂ 'ਚ ਪਵਾ ਲਏ, ਕਿਉਂਕਿ ਉਹਨਾਂ ਨੇ ਮਾਤਾ ਪਿਤਾ ਹੀ ਇੱਕ ਨੂੰ ਸਮਝਿਆ ਨਾ ਵੀ ਤੂੰ ਹੀ ਆ ਸਭ ਕੁਛ, ਕਰੇ ਕਰਾਵੇਂ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਇਹ ਵੀ ਪੰਕਤੀ ਹੈ ਗੁਰਬਾਣੀ 'ਚ। ਮਹਾਰਾਜ ਕਹਿੰਦੇ, ਹਰ ਕੀ ਮੈਂ ਭੂਖ ਲਾਗੇ, ਹਰ ਨਾਮ ਮੇਰਾ ਮਨ ਤ੍ਰਿਪਤੇ, ਹਰ ਮੇਰਾ ਸਾਕ ਅੰਤ ਹੋਏ ਸਖਾਈ। ਇਹ ਤੀਜੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ ਜੀ। ਮਹਾਰਾਜ ਕਹਿੰਦੇ, ਪ੍ਰਮਾਤਮਾ ਦੇ ਸਿਮਰਨ ਦੀ ਮੈਨੂੰ ਭੁੱਖ ਲੱਗਦੀ ਹੈ। ਮੇਰਾ ਆਤਮਿਕ ਜ਼ਿੰਦਗੀ ਦੇ ਕਾਇਮ ਰਹਿਣ ਵਾਸਤੇ ਮੈਨੂੰ ਸਿਮਰਨ ਦੀ ਖੁਰਾਕ ਦੀ ਲੋੜ ਪੈਂਦੀ ਹੈ। ਜਿਹੜਾ ਆਤਮਿਕ ਬਲ ਮਿਲਦਾ ਨਾ, ਇਹ ਪ੍ਰਭੂ ਪਰਮਾਤਮਾ ਦੇ ਨਾਮ ਸਿਮਰਨ ਨਾਲ ਮਿਲਦਾ ਹੈ ਆਤਮਿਕ ਬਲ। ਜਦੋਂ ਆਤਮਿਕ ਬਲ ਕਮਜ਼ੋਰ ਆ ਤੇ ਸਰੀਰ ਆਪੇ ਹੀ ਕਮਜ਼ੋਰ ਹੋ ਜਾਂਦਾ। ਜੇ ਗੁਰੂ ਦੇ ਗਿਆਨ ਦੇ ਨਾਲ ਆਤਮਿਕ ਬਲ ਆਪਣਾ ਕਾਇਮ ਆ, ਮਨ ਚੜ੍ਹਦੀ ਕਲਾ 'ਚ ਆ, ਫਿਰ ਸਰੀਰ ਨੂੰ ਕੋਈ ਬਿਮਾਰੀ ਨਹੀਂ ਘੇਰਦੀ। ਆਮ ਆਪਾਂ ਇਹ ਡਾਕਟਰੀ ਭਾਸ਼ਾ ਵੀ ਸੁਣ ਲੈਂਦੇ ਹਾਂ ਵੀ ਡਾਕਟਰ ਕਹਿੰਦਾ ਵੀ ਲੈ ਭਾਈ ਟੈਨਸ਼ਨ ਨਾ ਲਈਂ, ਟੈਨਸ਼ਨ ਛੱਡ ਦੇ, ਤੈਨੂੰ ਕੋਈ ਬਿਮਾਰੀ ਨਹੀਂ ਚਿੰਬੜੂਗੀ। ਜਿੰਨੀਆਂ ਵੀ ਬਿਮਾਰੀਆਂ ਚਿੰਬੜਦੀਆਂ ਨੇ ਸਾਰੀਆਂ ਟੈਨਸ਼ਨ ਨਾਲ ਚਿੰਬੜਦੀਆਂ। ਉਹਦੇ ਵਿੱਚ ਟੈਨਸ਼ਨ ਦੇ ਵਿੱਚ ਬੰਦੇ ਦੀ ਖੁਰਾਕ ਵੀ ਘੱਟ ਜਾਂਦੀ ਹੈ, ਖਾਂਦਾ ਪੀਂਦਾ ਵੀ ਘੱਟ ਆ।
ਸੋਚ ਨੈਗੇਟਿਵ ਰਹਿੰਦੀ ਆ ਅਤੇ ਸਰੀਰ ਨੂੰ ਵੀ ਬਿਮਾਰੀਆਂ ਘੇਰ ਲੈਂਦੀਆਂ ਨੇ। ਇੱਥੇ ਗੁਰੂ ਜੀ ਨੇ ਵੀ ਇਹੀ ਦੱਸਿਆ, ਪਰਮਾਤਮਾ ਦੇ ਸਿਮਰਨ ਦੀ ਮੈਨੂੰ ਭੁੱਖ ਲੱਗਦੀ ਹੈ। ਮੇਰੀ ਆਤਮਿਕ ਜ਼ਿੰਦਗੀ ਦੇ ਕਾਇਮ ਰਹਿਣ ਵਾਸਤੇ ਮੈਨੂੰ ਸਿਮਰਨ ਦੀ ਖੁਰਾਕ ਦੀ ਲੋੜ ਪੈਂਦੀ ਹੈ। ਸਿਮਰਨ ਦੀ ਖੁਰਾਕ ਚਾਹੀਦੀ ਹੈ ਜੀ ਆਤਮਿਕ ਬਲ ਨੂੰ ਕਾਇਮ ਰੱਖਣ ਵਾਸਤੇ। ਪਰਮਾਤਮਾ ਦੇ ਨਾਮ ਵਿੱਚ ਜੁੜਿਆ ਮੇਰਾ ਮਨ ਮਾਇਆ ਵੱਲੋਂ ਰੱਜ ਜਾਂਦਾ ਹੈ। ਪਰਮਾਤਮਾ ਮੇਰਾ ਸੰਬੰਧੀ ਹੈ, ਪਰਮਾਤਮਾ ਹੀ ਮੇਰਾ ਅੰਤ ਵੇਲੇ ਦਾ ਸਾਥੀ ਹੈ। ਹੋਰ ਕੋਈ ਨਹੀਂ ਸਾਥ ਨਿਭਾਉਣ ਵਾਲਾ। ਜੀਵ ਆਤਮਾ ਦਾ, ਸਰੀਰ ਦਾ ਤਾਂ ਸਾਥ ਨਿਭਾਉਂਦੇ ਆ ਨਾ, ਜਦੋਂ ਬਾਪੂ ਲਿਆਉਂਦਾ ਆਥਣ ਨੂੰ ਕਮਾ ਕੇ ਲਿਆਉਂਦਾ ਅਤੇ ਫਿਰ ਉਹ ਧੀਆਂ ਪੁੱਤਰ ਵੀ ਡੈਡੀ ਡੈਡੀ ਮੰਮੀ ਮੰਮੀ ਕਰਦੇ ਆ। ਅਤੇ ਜਦੋਂ ਕਮਾਈ ਘੱਟ ਗਈ, ਜੇਬ 'ਚ ਪੈਸਾ ਨਾ ਹੋਇਆ, ਤਾਂ ਫਿਰ ਕੌੜੀ ਅੱਖ ਨਾਲ ਦੇਖਣ ਲੱਗ ਜਾਂਦੇ। ਮੇਰਾ ਪ੍ਰੈਕਟੀਕਲ ਆ, ਦੇਖਦਾ ਮੈਂ, ਕਿਉਂਕਿ ਨਗਰਾਂ ਵਿੱਚ ਜਾਂਦਾ, ਪਿੰਡਾਂ 'ਚ, ਅਤੇ ਬੀਬੀਆਂ ਵੀ ਮੈਨੂੰ ਬਹੁਤ ਸਾਰੀਆਂ ਗੱਲਾਂ ਦੱਸ ਦਿੰਦੀਆਂ ਨੇ ਅਤੇ ਮੈਂ ਵੀ ਸੁਣਦਾ, ਕਿਉਂਕਿ ਗਿਆਨ ਵਿੱਚ ਵਾਧਾ ਹੁੰਦਾ। ਇੱਕ ਇੱਥੇ ਲੀਲਾ ਪਿੰਡ 'ਚ ਹੀ ਆਪਣੇ, ਚਲੋ ਮੈਂ ਨਾਂ ਲੈ ਤਾ, ਹੁਣ ਲੈਣਾ ਨਹੀਂ ਸੀ ਚਾਹੀਦਾ, ਰਿਕਾਰਡਿੰਗ ਹੁੰਦੀ ਆ। ਉਹ ਮਾਤਾ ਸਾਬਣ ਲੈਣ ਆਉਂਦੀ ਹੁੰਦੀ ਹੈ ਅਤੇ ਉਹ ਇੱਕ ਦੋ ਗੇੜੇ ਮੇਰੇ ਕੋਲ ਆਈ ਨਹੀਂ, ਤੀਜੇ ਚੌਥੇ ਗੇੜੇ ਆਈ। ਮੈਂ ਕਿਹਾ, ਮਾਂ ਕੀ ਗੱਲ ਵੀ ਤੂੰ ਸਾਬਣ ਲੈਣ ਆਈ ਨਹੀਂ? ਕਹਿੰਦੀ ਵੀ ਮੈਂ ਕੁੜੀ ਕੋਲੇ ਗਈ ਸੀ। ਮੈਂ ਕਿਹਾ ਠੀਕ ਆ। ਕਹਿੰਦੀ, ਪੁੱਤ ਮੈਨੂੰ ਕੋਈ ਚਾਅ ਨਹੀਂ ਕੁੜੀ ਕੋਲੇ ਜਾ ਕੇ ਰਹਿਣ ਦਾ। ਕਹਿੰਦੀ ਮੇਰੇ ਪੋਤ ਤੇ ਪੋਤਾ ਅਤੇ ਪੋਤ ਨੂੰ ਮੈਨੂੰ ਪਾਣੀ ਟੂਟੀ ਤੋਂ ਭਰਨ ਨਹੀਂ ਦਿੰਦੇ। ਪੀਣ ਪੂਣ ਜੋਗਾ ਕਹਿੰਦੀ ਮੈਂ ਗੁਆਂਢੀਆਂ ਤੋਂ ਲੈ ਲੈਂਦੀ ਹਾਂ ਅਤੇ ਲੀੜੇ ਮੈਂ ਇਕੱਠੇ ਕਰ ਲੈਂਦੀ ਹਾਂ ਅਤੇ ਫਿਰ ਮੈਂ ਧੀ ਕੋਲੇ ਜਾ ਕੇ ਧਵਾ ਲਿਆਉਂਦੀ ਹਾਂ। ਇਹੋ ਜਿਹਾ ਵਰਤਾਰਾ ਹੋ ਰਿਹਾ ਬਜ਼ੁਰਗਾਂ ਦੇ ਨਾਲ। ਐਕਸ਼ਨ ਦਾ ਰਿਐਕਸ਼ਨ ਹੁੰਦਾ ਹੀ ਆ, ਇਹ ਵੀ ਧਿਆਨ ਵਿੱਚ ਰੱਖਣਾ ਆਪਾਂ ਵੀ ਜੈਸੀ ਕਰਨੀ ਵੈਸੀ ਭਰਨੀ, ਇਹ ਸੱਚ ਹੈ। ਹੁੰਦਾ ਉਹੀ ਹੈ ਜੋ ਆਪਾਂ ਦੂਜੇ ਨਾਲ ਕਰਦੇ ਹਾਂ। ਚਲੋ ਇਹ ਵਿੱਚੋਂ ਗੱਲ ਕਹਿਣੀ ਪੈ ਗਈ ਮੈਨੂੰ। ਮਹਾਰਾਜ ਕਹਿੰਦੇ ਨਾ, ਹਰ ਬਿਨ ਹੋਰ ਰਾਸ ਕੂੜੀ ਹੈ, ਚਲਦਿਆਂ ਨਾਲ ਨਾ ਜਾਈ। ਦੁਨੀਆ ਦੇ ਧਨ ਪਦਾਰਥ ਦਾ ਕੀ ਮਾਣ ਕਰ ਪਰਮਾਤਮਾ ਦੇ ਨਾਮ ਤੋਂ ਬਿਨਾਂ। ਦੁਨੀਆ ਦੇ ਧਨ ਪਦਾਰਥ ਦਾ ਕੀ ਮਾਣ ਪਰਮਾਤਮਾ ਦੇ ਨਾਮ ਤੋਂ ਬਿਨਾਂ, ਹੋਰ ਸਰਮਾਇਆ ਝੂਠਾ ਹੈ ਸਭ। ਬੈਂਕ ਬੈਲੈਂਸ, ਜ਼ਮੀਨ ਜਾਇਦਾਦ, ਕੋਠੀਆਂ, ਕਾਰਾਂ ਸਭ ਝੂਠੀਆਂ ਨੇ, ਛੱਡ ਕੇ ਚਲੇ ਜਾਣਾ। ਇਹ ਸਦਾ ਨਹੀਂ ਰਹਿਣ ਵਾਲੀਆਂ। ਸਦਾ ਕੀ ਰਹੇਗਾ ਜੀਵ ਆਤਮਾ ਦੇ ਨਾਲ ਪ੍ਰਭੂ ਪਰਮਾਤਮਾ ਦਾ ਨਾਮ। ਮਹਾਰਾਜ ਕਹਿੰਦੇ, ਹਰ ਮੇਰਾ ਧਨ ਮੇਰਾ ਏ ਸਾਥ, ਹਰ ਮੇਰਾ ਧਨ ਮੇਰੇ ਸਾਥ ਚਾਲੇ, ਜਹਾਂ ਹਉ ਜਾਊਂ ਤਹ ਜਾਈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਵੀ ਪ੍ਰਮਾਤਮਾ ਦਾ ਨਾਮ ਹੀ ਮੇਰਾ ਧਨ ਹੈ, ਇਹ ਧਨ ਮੇਰੇ ਨਾਲ ਸਾਥ ਕਰਦਾ ਹੈ। ਮੈਂ ਜਿੱਥੇ ਵੀ ਜਾਂਦਾ ਹਾਂ, ਇਹ ਧਨ ਮੇਰੇ ਨਾਲ ਜਾਂਦਾ ਹੈ। ਸੋ ਝੂਠਾ ਜੋ ਝੂਠੇ ਲਾਗੇ, ਝੂਠੇ ਕਰਮ ਕਮਾਈ। ਅਗਲੇ ਸ਼ਬਦ, ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਜਿਹੜਾ ਮਨੁੱਖ ਨਾਲ ਜਿਹੜਾ ਜਿਹੜਾ ਮਨੁੱਖ ਨਾਲ ਨਾ ਨਿਭਣ ਵਾਲਾ ਪਦਾਰਥ ਜਿਹੜਾ ਮਨੁੱਖ ਨਾਲ ਨਾ ਨਿਭਣ ਵਾਲੇ ਪਦਾਰਥਾਂ ਵਿੱਚ ਪ੍ਰੀਤ ਪਾਈ ਰੱਖਦਾ।